ਜਮਹੂਰੀ ਕਿਸਾਨ ਸਭਾ ਪੰਜਾਬ ਜਿੰਦਾਬਾਦ! ਜਿੰਦਾਬਾਦ, ਜਿੰਦਾਬਾਦ! ਲੋਕ ਏਕਤਾ ਜਿੰਦਾਬਾਦ! ਜਿੰਦਾਬਾਦ, ਜਿੰਦਾਬਾਦ! ਲੈਂਡ ਪਾਲਿਸੀ ਰੱਦ ਕਰੋ!
ਰੱਦ ਕਰੋ, ਰੱਦ ਕਰੋ!
ਭਗਵੰਤ ਮਾਨ ਸਰਕਾਰ ਮੁਰਦਾਬਾਦ!
ਮੁਰਦਾਬਾਦ, ਮੁਰਦਾਬਾਦ!
ਇਨਕਲਾਬ ਜਿੰਦਾਬਾਦ!
ਜਿੰਦਾਬਾਦ, ਜਿੰਦਾਬਾਦ!
ਸਾਮਰਾਜਵਾਦ ਮੁਰਦਾਬਾਦ!
ਮੁਰਦਾਬਾਦ, ਮੁਰਦਾਬਾਦ!
ਲੋਕਾਂ ਦਾ ਏਕਾ ਜਿੰਦਾਬਾਦ!
ਜਿੰਦਾਬਾਦ, ਜਿੰਦਾਬਾਦ!
ਸੰਯੁਕਤ ਕਿਸਾਨ ਮੋਰਚਾ ਜਿੰਦਾਬਾਦ!
ਜਿੰਦਾਬਾਦ, ਜਿੰਦਾਬਾਦ!
ਸੰਯੁਕਤ ਕਿਸਾਨ ਮੋਰਚਾ ਜਿੰਦਾਬਾਦ!
ਜਿੰਦਾਬਾਦ, ਜਿੰਦਾਬਾਦ!
ਜਮਹੂਰੀ ਕਿਸਾਨ ਸਭਾ ਪੰਜਾਬ ਜਿੰਦਾਬਾਦ!
ਜਿੰਦਾਬਾਦ, ਜਿੰਦਾਬਾਦ!
ਸਾਥੀਓ, ਅੱਜ ਸਰਪੰਚ ਅਮਰਜੀਤ ਸਿੰਘ ਖਹਿਰਾ ਮਤਰਕਾ ਦੇ ਘਰ ਜਮਹੂਰੀ ਕਿਸਾਨ ਸਭਾ ਦੀ ਪੰਜਾਂ ਪਿੰਡਾਂ ਦੀ ਮੀਟਿੰਗ ਹੋਈ ਆ। ਮੀਟਿੰਗ ਵਿੱਚ ਇਹ ਫੈਸਲਾ ਲਿਆ ਗਿਆ ਕਿ 13 ਤਰੀਕ ਨੂੰ ਹਰੀਕੇ ਪੱਤਣ ਧਰਨਾ ਲਾਇਆ ਜਾਊਗਾ, ਸਿਰਫ ਜਮਹੂਰੀ ਕਿਸਾਨ ਸਭਾ ਪੰਜਾਬ ਵੱਲੋਂ। ਧਰਨਾ ਇਸ ਕਰਕੇ ਲਾਉਣਾ ਕਿ ਜਿਹੜਾ ਨਹਿਰਾਂ ਦਾ ਪਾਣੀ ਆ, ਦਰਿਆਵਾਂ ਦਾ ਪਾਣੀ ਨਹਿਰਾਂ ਵਿੱਚ ਪੈਣਾ ਚਾਹੀਦਾ। ਜਿਹੜੇ ਹੜ੍ਹ ਆਉਂਦੇ ਆ, ਹੜ੍ਹਾਂ ਦਾ ਖਤਰਾ ਘਟ ਜਾਊਗਾ। ਨਹਿਰਾਂ ਦਾ ਪਾਣੀ ਚੱਲ ਰਿਹਾ ਸਾਰੇ ਪੰਜਾਬ ਦੇ ਵਿੱਚ, ਜਿੱਥੇ ਨਹਿਰਾਂ ਨਹੀਂ ਹੈਗੀਆਂ, ਪੰਜਾਬ ਸਰਕਾਰ ਨੂੰ ਨਹਿਰਾਂ ਬਣਾਉਣੀਆਂ ਚਾਹੀਦੀਆਂ, ਕਿਉਂਕਿ ਜਿਹੜਾ ਥੱਲੜਾ ਪਾਣੀ ਘਟ ਰਿਹਾ, ਇਹ ਮਸਲਾ ਹੱਲ ਹੋ ਜਾਊਗਾ। ਇਹ ਸਰਕਾਰ ਨੂੰ ਚੇਤਾਵਨੀ ਦੇਣ ਜਾ ਰਹੇ ਅਸੀਂ 13 ਤਰੀਕ ਨੂੰ ਹਰੀਕੇ, ਸਾਡੀ ਗੱਲ ਮੰਨ ਲਾ, ਨਹੀਂ ਤਾਂ ਮੰਨਣ ਹੁਣ ਜਾਣਦੇ ਸੀ। 24 ਤਰੀਕ ਨੂੰ ਅਸੀਂ ਲੈਂਡ ਪੂਲਿੰਗ ਪਾਲਿਸੀ ਜਿਹੜੀ ਪੰਜਾਬ ਸਰਕਾਰ ਨੇ ਬਣਾਈ ਆ, ਉਹ 24 ਤਰੀਕ ਨੂੰ ਸਮਰਾਲੇ ਵਿਖੇ ਇੱਕ ਮਹਾਂ ਪੰਚਾਇਤ ਹੋਣ ਜਾ ਰਹੀ ਆ। ਸੰਯੁਕਤ ਕਿਸਾਨ ਮੋਰਚੇ ਵੱਲੋਂ 4000 ਸਾਥੀ ਜਮਹੂਰੀ ਕਿਸਾਨ ਸਭਾ ਲੈ ਕੇ ਉੱਥੇ ਹਾਜ਼ਰ ਹੋਊਗੀ। ਅਸੀਂ ਫੈਸਲਾ ਕੀਤਾ ਕਿ ਦੋ ਬੱਸਾਂ ਲੈ ਕੇ ਇੱਧਰੋਂ ਜਾਵਾਂਗੇ ਮੰਡ ਚੋਂ ਅਸੀਂ। ਇਹ ਝੰਡੇ ਲੈ ਕੇ, ਬਿੱਲੇ ਲਾ ਕੇ, ਬੱਸਾਂ ਦੇ ਉੱਪਰ ਝੰਡੇ ਲਾ ਕੇ ਸਮਰਾਲਾ ਵਿਖੇ 24 ਤਰੀਕ ਨੂੰ ਐ ਲੈਸੋ ਲੈਸ ਕਰ ਦਾਂਗੇ। ਦੱਸ ਦਾਂਗੇ ਭਗਵੰਤ ਮਾਨ ਸਰਕਾਰ ਨੂੰ ਕਿ ਤੈਨੂੰ ਲੈਂਡ ਪੂਲਿੰਗ ਪਾਲਿਸੀ ਰੱਦ ਕਰਨੀ ਪੈਣੀ ਆ। ਉਹ ਠੰਡਾ ਪੈ ਗਿਆ, ਉਹ ਡਰਦਾ ਪਿਆ ਆ, ਐਸਕੇਐਮ ਦੇ ਮੂਹਰੇ ਝੁਕ ਗਿਆ। ਇਹ ਲੋਕਾਂ ਦਾ ਏਕਾ ਆ, ਕਿਸਾਨਾਂ ਦਾ ਏਕਾ ਆ, ਮਜ਼ਦੂਰਾਂ ਦਾ ਏਕਾ ਆ। ਉਹਨੂੰ ਲੈਂਡ ਪਾਲਿਸੀ ਜਿਹੜੀ ਬਣਾਈ, ਉਹਨੂੰ ਰੱਦ ਕਰਨੀ ਪੈਣੀ ਆ। ਇਹ ਲੋਕਾਂ ਦੇ ਏਕੇ ਰੱਦ ਹੋਣੀ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।